ਉਹਨਾਂ ਆਖਿਆ, ਦਇਆ ਸਿੰਘ ਜੀ, ਜਿੰਨੀਆਂ ਉੱਚੇ ਇਹਨਾਂ ਦੇ ਮਾਸ ਦੀਆਂ ਬੋਟੀਆਂ ਜਾਣਗੀਆਂ, ਓਨਾ ਉੱਚਾ ਸਾਡੇ ਨਿਸ਼ਾਨ ਤੇ ਸਾਡੇ ਗੁਰੂ ਕੇ ਮਹਿਲ ਉਸਰਨਗੇ। ਜੇ ਧਰਤੀ ਦੇ ਵਿੱਚ ਦੱਬੇ ਜਾਣਗੇ ਤੇ ਧਰਤੀ ਦੇ ਪਤਾਲ ਦੇ ਵਿੱਚ ਜੜ੍ਹਾਂ ਜਾਣਗੀਆਂ ਗੁਰੂ ਕੇ ਖਾਲਸੇ ਦੀਆਂ। ਆਓ ਮੈਂ ਆ ਕਵਿਤਾ ਕਹਿਣੀ ਆ, ਫਿਰ ਮੈਨੂੰ ਲੱਗਦਾ ਸਾਡਾ ਸਮਾਂ ਹੋ ਗਿਆ। ਸੁਣੀਏ ਜਰਾ ਪਿਆਰ।
ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹੱਸ ਕੇ ਬਚਨ ਉਚਾਰ, ਭਾਣਾ ਮੰਨੀਏ ਸੱਚੇ ਸਾਹਿਬ ਦਾ, ਅੱਗੇ ਜੋ ਪਵੇ ਕਰਤਾਰ। ਮਰਦ ਮਰਦੇ ਆਪਣੀ ਆਣ ਤੇ,
ਮਰਦ ਮਰਦ ਆਪਣੀ ਆਣ ਤੇ, ਜਦੋਂ ਦਿੰਦੀ ਅਣਖ ਵੰਗਾਰਾ। ਤੁਸੀਂ ਸਿਦਕ ਤਰਾਜੂ ਤੁੱਲ ਗਏ, ਗਏ ਘਾਟ ਤਲਵਾਰਾ। ਸ਼ਕਤੀ ਬਖਸ਼ੀ ਸਾਰੀ ਕੌਮ ਨੂੰ,
ਸ਼ਕਤੀ ਬਖਸ਼ੀ ਸਾਰੀ ਕੌਮ ਨੂੰ, ਬਖਸ਼ੀ ਸਾਰੀ ਕੌਮ ਨੂੰ, ਤੇ ਮੈਂ ਕਰ ਦਿੱਤੇ ਸਰਦਾਰ। ਸ਼ਾਖਾ ਫੁੱਟੀਆਂ ਸਿੱਖੀ ਲਹਿਰ ਚ, ਹੁਣ ਤੇ ਲੱਗ ਗਈ ਅਜਬ ਬਹਾਰ। ਸੁੱਕੇ ਖਿੜ ਗਏ ਫੁੱਲ ਗੁਲਾਬ ਦੇ,
ਸੁੱਕੇ ਖਿੜ ਗਏ ਫੁੱਲ ਗੁਲਾਬ ਦੇ, ਹੋ ਖਿੜ ਗਏ ਫੁੱਲ ਗੁਲਾਬ ਦੇ, ਖਾ ਕੇ ਜ਼ੁਲਮ ਖੰਡੇ ਦੀ ਖਾਰਾ। ਨਹੀਂ ਭੁੱਲਣਾ ਅਹਿਸਾਨ ਹਸਰ ਨੂੰ, ਕੀਤੇ ਤੁਸਾਂ ਨੇ ਜੋ ਉਪਕਾਰ। ਹੁਣ ਵਾਰੀ ਆ ਗਈ ਦਾਸ ਦੀ,
ਹੁਣ ਵਾਰੀ ਆ ਗਈ ਦਾਸ ਦੀ, ਜਾਵਾਂ ਪੰਥ ਉਤੋਂ ਬਲਿਹਾਰ। ਮੈਂ ਵਾਰਾਂ ਟੋਟੇ ਜਿਗਰ ਦੇ, ਲਵਾਂ ਹੱਸ ਹੱਸ ਸ਼ੁਕਰ ਗੁਜ਼ਾਰ। ਕੁਝ ਬੁਰਜ ਚਾਂਦਨੀ ਚੌਕ ਮੇ,
ਕੁਝ ਬੁਰਜ ਚਾਂਦਣੀ ਚੌਂਕ ਮੇ ਫਿਦਾ ਹੋਇਆ ਪਰਿਵਾਰ। ਤੁਸਾਂ ਆ ਮਹਿਲ ਸਿੱਖੀ ਦਾ ਸਾਰਿਆ, ਜਿਹਦੀ ਪੱਕੀ ਬਹੁਤ ਦੀਵਾਰ। ਸਾਰਾ ਲੱਗਾ ਹੈ ਗਾਰਾ ਖੂਨ ਦਾ,
ਸਾਰਾ ਲੱਗਾ ਹੈ ਗਾਰਾ ਖੂਨ ਦਾ, ਲੱਗਾ ਹੈ ਗਾਰਾ ਖੂਨ ਦਾ, ਉੱਤੇ ਹੋਈ ਸਰਾਂ ਦੇ ਸਾਰ। ਵੇਖਣ ਵਾਲੇ ਲੋਕੀ ਕਹਿਣਗੇ ਇਹਦਾ ਕਾਲ ਪੁਰਖ ਮੈਂ ਮਾਰ। ਸੁਖੀ ਵਸਣਾ ਅਮੀਰ ਗਰੀਬ ਨੇ,
ਓ ਸੁਖੀ ਵਸਣਾ ਅਮੀਰ ਗਰੀਬ ਨੇ, ਜਿਹਦੇ ਦਰਦ ਵੰਡਾਵਣ ਬਾਰ। ਸਦੀਆਂ ਤੀਕ ਨਹੀਂ ਡੋਲਦਾ, ਗਰੰਟੀ ਲੱਖ ਵਰਸ ਹਜ਼ਾਰਾ, ਉਹ ਜਿਹੜਾ ਅੜੇ ਅੰਤ ਨੂੰ ਝੜੇਗਾ।
ਜਿਹੜਾ ਅੜੇ ਅੰਤ ਨੂੰ ਝੜੇਗਾ, ਕਰ ਦਇਆ ਸਿੰਘਾ ਅਤਬਾਰ। ਖੁਸ਼ੀ ਨਾਲ ਗਮੀ ਦਾ ਮੇਲ ਕੀ, ਜਰਾ ਬਹਿ ਕੇ ਸੋਚ ਵਿਚਾਰ। ਮੈਨੂੰ ਪੁੱਤਾਂ ਤੋਂ ਪਿਆਰੇ ਸਿੰਘ ਨੇ,
ਓ ਮੈਨੂੰ ਪੁੱਤਾਂ ਤੋਂ ਪਿਆਰੇ ਸਿੰਘ ਨੇ, ਕਰ ਸਾਰਿਆਂ ਦਾ ਸੰਸਕਾਰ। ਸਭ ਸੰਗਤ ਕਹਿ ਦਿਓ ਵਾਹਿਗੁਰੂ।